ਇਹਦਾ ਮੌਸਮ ਚੈੱਕ ਕਰੋ, ਇਹਦਾ ਮੌਸਮ ਚੈੱਕ ਕਰਾਓ।
ਕਿੰਨਾ ਕਿੰਨਾ ਆ ਰਿਹਾ?
ਤੇਰਾਂ ਸਾਢੇ ਬਾਰਾਂ, ਤੇਰਾਂ ਸਾਢੇ ਬਾਰਾਂ,
ਤੇਰਾਂ ਸਾਢੇ ਬਾਰਾਂ।
ਇਹਦਾ।
ਇਹਨੂੰ ਫੋਨ 'ਚ ਰੱਖੀ ਭਰਾਵਾ, ਮੰਡੀ ਅੱਗੇ ਬੜੀ ਮਸ਼ਹੂਰ।
ਉੱਥੇ ਹੀ ਆ, ਵੇਖ ਲਓ।
ਆ ਤੇਰਾਂ ਤਿੰਨ ਆ ਗਿਆ।
ਉਹ ਦਲੇਰ, ਉਹ ਦਲੇਰ, ਉਹ ਕਮਲਾ, ਉਹ ਗੱਲ ਤਾਂ ਸੁਣ ਲਾ।
ਜਾਂ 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 ਪਾਪਾ ਵਾਂਗੂ ਕਰ ਲਓ ਐ ਨੱਪ ਕੇ।
ਪਹਿਲਾਂ ਚੈੱਕ ਕੀਤਾ ਪੰਜ ਆਇਆ, ਮਿੰਟ ਬਾਅਦ ਚੈੱਕ ਕੀਤਾ ਤੇ ਤਿੰਨ ਆ ਗਿਆ ਨਾ, ਕਰਾਈ ਜਾ ਚੈੱਕ, ਬਾਰਾਂ ਆ ਹੀ ਜਾਣਾ। ਹਾਂਜੀ ਮਿੱਤਰੋ, ਅਸੀਂ ਇਸ ਵੇਲੇ ਖੜੇ ਹਾਂ ਦਾਣਾ ਮੰਡੀ ਦੇ ਵਿੱਚ। ਬਹੁਤ ਸਾਰੀ ਕਣਕ ਜਿਹੜੀ ਹੈ ਟਰਾਲੀਆਂ ਭਰ ਭਰ ਕੇ ਦਾਣਾ ਮੰਡੀ 'ਚ ਆ ਰਹੀ ਹੈ। ਪਿਛਲੇ ਤਿੰਨ ਚਾਰ ਦਿਨਾਂ ਤੋਂ ਲਗਾਤਾਰ ਅਸੀਂ ਵੇਖ ਰਹੇ ਹਾਂ ਕਿ ਹਰ ਆੜ੍ਹਤ ਦੇ ਉੱਤੇ ਢਿੱਗ ਲੱਗ ਰਹੇ ਨੇ, ਟਰਾਲੀ ਤੇ ਟਰਾਲੀ ਚੜ੍ਹਦੀ ਆ ਰਹੀ ਹੈ। ਤੁਸੀਂ ਸਾਡੇ ਪਿਛਲੇ ਬੰਨੇ ਵੇਖਿਆ ਹੋਣਾ ਕਿ ਕਿਵੇਂ ਮਤਲਬ ਟੋਟਲ ਜਿਹੜੀ ਮੰਡੀ ਹੈ ਉਹ ਸਾਰੀ ਭਰੀ ਪਈ ਹੈ। ਔਰ ਇਸ ਮੰਡੀ ਦੇ ਵਿੱਚ ਨਾ ਕਿਤੇ ਵੀ, ਕੱਲੀ ਇਸ ਮੰਡੀ 'ਚ ਨਹੀਂ, ਅਸੀਂ ਬਹੁਤ ਸਾਰੀਆਂ ਮੰਡੀਆਂ 'ਚ ਹੋਰ ਵੀ ਜਾ ਕੇ ਆਏ ਹਾਂ, ਕਿਤੇ ਵੀ ਅਜੇ ਮਤਲਬ ਇੱਕ ਵੀ ਦਾਣਾ ਜਿਹੜਾ ਹੈ ਉਹ ਤੋਲਿਆ ਨਹੀਂ ਗਿਆ। ਉਹਦਾ ਕਾਰਨ ਕੀ ਹੈ? ਸਭ ਤੋਂ ਵੱਡਾ ਉਹਦਾ ਕਾਰਨ ਜਿਹੜਾ ਸਾਹਮਣੇ ਆਇਆ ਕਿ ਦਾਣੇ ਅਜੇ ਜਿਹੜੇ ਹੈ ਉਹਨਾਂ 'ਚ ਮੋਇਸਚਰ ਬਹੁਤ ਜ਼ਿਆਦਾ ਆ ਰਿਹਾ। ਤੁਸੀਂ ਵੇਖਿਆ ਵੀ ਹੋਣਾ, ਵੀਡੀਓ 'ਚ ਵੇਖੋਗੇ ਕਿ ਕਿਵੇਂ ਮੋਇਸਚਰ ਜਿਹੜਾ ਉਹ ਚੈੱਕ ਕੀਤਾ ਜਾ ਰਿਹਾ ਹੈ। ਮੋਇਸਚਰ ਬਹੁਤ ਜਾ ਰਿਹਾ, ਮਤਲਬ ਜਾਣੀ ਕਿ ਨਮੀ ਜਿਹਨੂੰ ਆਪਾਂ ਕਹਿ ਦਿੰਦੇ, ਨਮੀ ਜਿਹੜੀ ਕਣਕ ਦੇ ਵਿੱਚ ਬਹੁਤ ਜ਼ਿਆਦਾ ਆ ਰਹੀ ਹੈ, ਕਣਕ ਗਿੱਲੀ ਹੈ। ਇਸ ਕਰਕੇ ਜਿਹੜੇ ਸਾਡੇ ਕਿਸਾਨ ਭਰਾ ਉਹ ਵੀ ਕਾਹਲੇ ਪੈ ਰਹੇ ਆ। ਕਿਵੇਂ ਸੰਧੂ ਸਾਹਿਬ?
ਬਿਲਕੁਲ।
ਜਿਹੜਾ ਆਪਾਂ ਹੁਣ ਦੇਖ ਰਹੇ ਆ, ਇੱਥੇ ਆੜ੍ਹਤੀਆਂ ਦੀ ਵੀ ਮਜਬੂਰੀ ਬਣ ਜਾਂਦੀ ਹੈ ਤੇ ਇਹ ਕਿਉਂਕਿ ਜਿਹੜਾ ਕਣਕ ਦਾ ਦਾਣਾ ਹੈ ਜੀ, ਇਹ ਹਰ ਘਰ 'ਚ ਜਾਣਾ ਹੈ, ਹਰ ਬੰਦੇ ਨੇ ਕਣਕ ਦਾ ਅਨਾਜ ਖਾਣਾ ਹੈ।
ਖਾਣਾ, ਬਿਲਕੁਲ ਜੀ।
ਜੇ ਤਾਂ ਇਹ ਸੁਕਾ ਕੇ ਤੋਲੀ ਜਾਵੇਗੀ ਤੇ ਇਹ ਜਿਹੜੀ ਸਾਂਭੀ ਰਹਿੰਦੀ ਹੈ, ਜਦੋਂ ਇਹ ਗਿੱਲੀ ਸੰਧੂ ਸਾਹਿਬ ਤੋਲੀ ਜਾਂਦੀ ਹੈ ਨਾ, ਫਿਰ ਇਹ ਜਿਹੜੀ ਹੈ ਇਹਦੇ ਵਿੱਚ ਕਹਿੰਦੇ ਹੁੰਦੇ ਨੇ ਵੀ ਉਹ ਭਾਫ ਮਾਰ ਜਾਂਦੀ ਹੈ ਤੇ ਜਾਨ ਕਣਕ ਜਿਹੜੀ ਉਹ ਸਾਰੀ ਖਰਾਬ ਹੋ ਜਾਂਦੀ ਹੈ।
ਜੀ, ਬਿਲਕੁਲ।
ਇਸ ਕਰਕੇ ਅਸੀਂ ਤਾਂ ਇੱਥੇ ਇੱਕ ਬੇਨਤੀ ਜ਼ਰੂਰ ਕਿਸਾਨ ਭਰਾਵਾਂ ਨੂੰ ਇਹ ਕਰਾਂਗੇ ਕਿ ਭਰਾਓ, ਇੱਕ ਬੇਨਤੀ ਨੂੰ ਮੰਨਿਓ ਕਿ ਜਿਹੜੀ ਕਣਕ ਹੈ ਨਾ, ਇਹਨੂੰ ਬਿਲਕੁਲ ਪਕਾ ਕੇ ਵਢਾਓ। ਸੰਧੂ ਸਾਹਿਬ, ਸਭ ਤੋਂ ਵੱਡੀ
ਵਿਰਕ ਵਿਰਕ ਸਾਹਿਬ, ਮੈਂ ਇੱਕ ਬੇਨਤੀ ਕਰਨ ਲੱਗਾ ਸੀ ਛੋਟੀ ਜੀ, ਤੁਸੀਂ ਬਾਅਦ ਚ ਐਕਸਪਲੇਨ ਕਰਨਾ। ਮੈਨੂੰ ਜਿੰਨੀ ਸਮਝ ਲੱਗੀ ਤੁਹਾਡੀ ਗੱਲ ਤੋਂ ਵੀ ਦੇਖੋ, ਆਹ ਕਣਕ ਹੈ, ਇਹਦੇ ਚ ਸਾਡੀ ਪੰਜਾਬ ਦੇ ਵਿੱਚ ਸਾਡੇ ਕਿਸਾਨਾਂ ਦੇ ਵਿੱਚ ਇੱਕ ਨਾ ਦੌੜ ਲੱਗ ਜਾਂਦੀ ਆ।
ਦੌੜ,
ਜਦੋਂ ਕਿ ਮੈਂ ਕਿੱਲਾ ਕਣਕ ਵੱਢ ਲਈ ਨਾ, ਤੇ ਤੁਸੀਂ ਪਿੰਡ ਚੋਂ ਵੇਖਣਾ ਵੀ ਫਲਾਣੇ ਨੇ ਕਣਕ ਵੱਢ ਲਈ, ਮੈਂ ਕਿਉਂ ਪਿੱਛੇ ਰਹਿ ਗਿਆ।
ਮੈਂ ਕਿਹਾ ਪਿੱਛੇ ਰਹਿ ਗਿਆ।
ਅਸੀਂ ਫਸਲ ਦੀ ਪੂਰੀ ਪਰਖ ਨਹੀਂ ਕਰਦੇ ਵੀ ਪੂਰੀ ਪੱਕ ਗਈ ਆ।
ਇਹੀ ਗੱਲ ਮੈਂ ਤੁਹਾਡੇ ਨਾਲ ਕਰਨ ਲੱਗਾ ਸੀ ਵੀ ਛੇ ਮਹੀਨੇ ਅਸੀਂ ਸਬਰ ਕਰਦੇ ਹਾਂ, ਉਹਨੂੰ ਪੈਦਾ ਕਰਦੇ ਹਾਂ, ਉਹਨੂੰ ਸਾਂਭਦੇ ਹਾਂ, ਉਹਦਾ ਹਰ ਬਿਮਾਰੀ ਦਾ ਖਿਆਲ ਰੱਖਦੇ ਹਾਂ, ਉਹਦੇ 'ਤੇ ਪੂਰਾ ਖਰਚ ਕਰਦੇ ਹਾਂ।
ਕਰਦੇ, ਬਿਲਕੁਲ ਕਰਦੇ, ਠੀਕ ਹੈ, ਬਿਲਕੁਲ।
ਪਤਾ ਨਹੀਂ ਕੀ ਗੱਲ ਹੈ ਕਿ ਜਦੋਂ ਇਹ ਪੱਕਣ ਤੇ ਆਉਂਦੀ, ਸਾਡਾ ਉਦੋਂ ਸਬਰ ਟੁੱਟ ਜਾਂਦਾ, ਉਦੋਂ ਸਾਡਾ ਸਬਰ ਜਿਹੜਾ ਹੈ ਉਹ ਫੇਲ ਹੋ ਜਾਂਦਾ।
ਸਬਰ ਟੁੱਟ ਜਾਂਦਾ, ਬਿਲਕੁਲ ਸਹੀ ਗੱਲ ਹੈ ਤੁਹਾਡੀ। ਜੀ
ਵੇਖੋ, ਇੱਥੇ ਅਸੀਂ ਚਲੋ ਜਿਹੜੀ ਜਿੱਥੇ ਸਰਕਾਰ ਨਿਕੰਮੀ ਹੈ, ਸਰਕਾਰਾਂ ਦੁਆਰਾ ਕੋਈ ਚੰਗਾ ਪ੍ਰਬੰਧ ਨਹੀਂ ਕੀਤਾ ਜਾਂਦਾ, ਉਹ ਤਾਂ ਸਾਨੂੰ ਪਤਾ ਹੀ ਹੈ, ਪਰ ਇੱਥੇ ਕੁਛ ਨਾ ਕੁਛ ਸਾਨੂੰ ਆਪਣੇ ਆਪ ਦੇ ਵਿੱਚ ਵੀ ਸੁਧਾਰ ਲਿਆਉਣਾ ਪਏਗਾ, ਕਿਉਂਕਿ ਸਬਰ ਜਿਹੜਾ, ਸਬਰ ਨਾਂ ਦੀ ਚੀਜ਼ ਜਿਹੜੀ ਕਿਸਾਨ ਦੇ ਵਿੱਚੋਂ ਇਸ ਵੇਲੇ ਖਤਮ ਹੁੰਦੀ ਜਾ ਰਹੀ ਹੈ।
ਜੀ ਬਿਲਕੁਲ। ਜੀ ਜੀ
ਤੇ ਜੇਕਰ ਅਸੀਂ ਇੱਥੇ ਆਉਣਾ, ਮੰਨ ਲਓ ਆੜ੍ਹਤੀਏ ਰੋਈ ਜਾਂਦੇ, ਉਹ ਕਹਿੰਦੇ ਟਰਾਲੀ ਨਾਲ ਜੋੜ ਕੇ ਤੁਸੀਂ ਟਰਾਲੀ ਲਾਈ ਚੱਲੋ, ਪਰ ਜਦੋਂ ਮੋਇਸਚਰ ਨਾ ਪੂਰਾ ਆਇਆ, ਅਸੀਂ ਤੋਲਾਂਗੇ ਕਿਵੇਂ?
ਜੀ ਤੋਲਾਂਗੇ ਕਿਵੇਂ?
ਤੇ ਮੰਡੀ ਭਰ ਜਾਣੀ ਹੈ, ਤੇ ਫੇਰ ਜਿਹੜਾ ਅਸੀਂ ਜਿਹੜਾ ਮੰਡ ਦਾ ਦੂਜੇ ਦਾਣੇ ਲਵਾਵਾਂਗੇ ਕਿੱਥੇ?
ਬਿਲਕੁਲ। ਚੱਕਿਆ ਨਹੀਂ ਜਾਣਾ, ਮੰਡੀ ਖਾਲੀ ਨਹੀਂ ਹੋ ਵਿਰਕ ਸਾਹਿਬ।
ਖਾਣ ਹਾਂ
ਜੇ ਹੁਣ ਜਿੰਨਾ ਭਰਿਆ ਪਿਆ ਮੰਡੀ, ਹਜੇ ਮੈਨੂੰ ਲੱਗਦਾ ਵੀ ਇੱਕ ਵੀ ਤੁਲਾਈ ਨਹੀਂ ਲੱਗੀ, ਤੇ ਤੁਸੀਂ ਕਣਕ ਹਜੇ ਵੇਖੋ ਕਿ ਤਕਰੀਬਨ ਤਕਰੀਬਨ ਸਾਰੀ ਮੰਡੀ ਭਰੀ ਪਈ ਹੈ।
ਨਹੀਂ ਨਹੀਂ ਲੱਗੀ, ਭਰੀ ਪਈ ਆ
ਤੇ ਹੁਣ ਜਿਸੇ ਤਰ੍ਹਾਂ ਸਾਰੇ ਲਿਆ ਕੇ ਲਾਹ ਲਾ ਕੇ ਰੱਖੀ ਜਾਣਗੇ ਤੇ ਤੁਲੇਗੀ ਨਹੀਂ, ਤੇ ਇੱਕ ਜ਼ਿਮੀਂਦਾਰ ਨੂੰ ਵੀ ਨੁਕਸਾਨ ਹੈ, ਆੜ੍ਹਤੀਏ ਨੂੰ ਨੁਕਸਾਨ ਹੈ, ਇਹ ਜਿਹੜਾ ਕਿ ਕੱਲ੍ਹ ਨੂੰ ਆਪਾਂ ਇਹ ਆਟਾ ਆਪਣੇ ਤੱਕ ਕਰਾਉਣਾ, ਆਪਾਂ ਨੂੰ ਵੀ ਨੁਕਸਾਨ ਹੈ।
ਹਰ।
ਤੇ ਇਹ ਸਾਰੇ ਵਰਗ ਨੂੰ ਹੀ ਸੋਚ ਕੇ ਚੱਲਣਾ ਪੈਣਾ ਵਿਰਕ ਸਾਹਿਬ।
ਮੈਂ ਤਾਂ ਉਹੀ ਬੇਨਤੀ ਕਰਦਾ ਨਾ ਜੀ ਵੀ ਜਿੱਥੇ ਸਬਰ ਨਾਂ ਦੀ ਚੀਜ਼ ਹੈ ਨਾ, ਉਹ ਸਬਰ ਦੋ ਚਾਰ ਦਿਨ ਦਸ ਦਿਨ ਨਾਲ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਮੌਸਮ ਦੇ ਵਿੱਚ ਵੀ ਇਸ ਵੇਲੇ ਵੇਖਿਆ ਜਾਵੇ ਨਾ ਤੇ ਖੁੱਲ੍ਹ ਕੇ ਜਿਹੜੀ ਗਰਮੀ ਜਿਹੜੀ ਪੈਂਦੀ ਹੁੰਦੀ ਹੈ ਨਾ, ਉਹ ਗਰਮੀ ਹੈ ਹੀ ਨਹੀਂ।
ਜੀ ਨਹੀਂ ਹੈਗੀ ਜੀ।
ਹਾਂਜੀ, ਇਸ ਵੇਲੇ ਮੌਸਮ ਦੇ ਵਿੱਚ ਵੀ ਨਮੀ ਹੈ।
ਜੀ ਜੀ
ਤੁਸੀਂ ਸਵੇਰੇ ਕਿਤੇ ਵੇਖੋ, ਜਦੋਂ ਤੜਕਸਾਰ ਆਪਾਂ ਉੱਠਦੇ ਉਦੋਂ ਠੰਡ ਲੱਗਦੀ ਹੈ, ਠੰਡ ਮਹਿਸੂਸ ਹੁੰਦੀ ਹੈ, ਤੇ ਫੇਰ ਜਾ ਕੇ ਦੁਪਹਿਰ ਜੇ ਨੂੰ ਮਾੜਾ ਮੋੜ ਮਹਿਸੂਸ ਹੁੰਦੀ ਹੈ ਗਰਮੀ, ਸ਼ਾਮ ਨੂੰ ਫਿਰ ਠੰਡ ਪੈਣੀ ਸ਼ੁਰੂ ਹੋ ਜਾਂਦੀ ਹੈ।
ਠੰਡ ਠੰਡ ਹੁੰਦਾ ਜੀ, ਬਿਲਕੁਲ ਬਿਲਕੁਲ।
ਇਸ ਕਰਕੇ ਜਿਹੜੀ ਉਹ ਨਾ ਤਾਂ ਜਿਹਨੂੰ ਕਹਿੰਦੇ ਹੁੰਦੇ ਨਾ ਪੱਛੋਂ ਦੀ ਹਵਾ ਚੱਲਦੀ ਹੈ, ਨਾਲ ਤਾਂ ਪੱਛੋਂ ਦੀ ਹਵਾ ਚੱਲ ਰਹੀ ਹੈ, ਜਿਹਦੇ ਕਰਕੇ ਕਣਕ ਨੂੰ ਜਿਹੜਾ ਉਹ ਮਤਲਬ ਜਿਹੜੀ ਸੋਖ ਆਉਣੀ ਹੈ।
ਹੂੰ ਜੀ
ਤੇ ਇਸ ਕਰਕੇ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਹੈ ਕਿ ਅਸੀਂ ਹੁਣ ਮੰਡੀ 'ਚ ਖੜ੍ਹੇ ਹਾਂ, ਸਾਡਾ ਇੱਕ ਮਤਲਬ ਟੀਚਾ ਹੁੰਦਾ ਵੀ ਇੱਕ ਚੰਗੀ ਗੱਲ ਲੈ ਕੇ ਸੰਗਤ ਕੋਲ ਜਾਈਏ, ਚੰਗੇ ਵਿਚਾਰ ਲੈ ਕੇ ਜਾਈਏ, ਜਿਹਦੇ ਨਾਲ ਸਾਡੇ ਸਾਰਿਆਂ ਦਾ ਫਾਇਦਾ ਹੋ ਸਕੇ।
ਵਿਰਕ ਸਾਹਿਬ, ਇੱਕ ਹੋਰ ਗੱਲ ਦੇਖੋ, ਤੁਸੀਂ ਕਿੰਨੇ ਲੇਬਰ ਦੇਖੋ ਕਿੰਨੀ ਬੈਠੀ ਹੋਈ ਹੈ ਤੇ ਚੰਦ ਬੰਦੇ ਕੰਮ ਕਰ ਰਹੇ ਆ, ਬਾਕੀ ਸਾਰੇ ਬੈਠੇ ਆ।
ਜੀ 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 ਜੀ
ਤੇ ਇਹਦੇ ਕਰਕੇ ਇਹ ਹੈ ਵੀ ਦੇਖੋ ਕੰਮ ਸਿਸਟਮ ਚੱਲ ਨਹੀਂ ਰਿਹਾ।
ਉਹ ਕੀ ਕਰਨ ਜੀ ਵਿਚਾਰੇ
ਜੇ ਚੱਲਦਾ ਹੋਵੇ, ਹੁਣ ਇਹ ਜਿਹੜੇ ਬੰਦੇ ਵਿਹਲੇ ਬੈਠੇ ਆ ਇਹ ਵੀ ਕੰਮ ਕਰਨ। ਜੇ ਮਤਲਬ ਤੁਲਾਈ ਤਾਂ ਹੀ ਸਹੀ ਹੋਏਗੀ ਜੇ ਕਣਕ ਦਾਣਾ ਸਹੀ ਹੋਏ। ਕਿਸੇ ਨੂੰ ਨੁਕਸਾਨ ਕਿਸੇ ਨੂੰ ਵੀ ਨਹੀਂ ਹੋਣਾ ਚਾਹੀਦਾ, ਨਾ ਜ਼ਿਮੀਂਦਾਰ ਨੂੰ ਨਾ ਆੜ੍ਹਤੀਏ ਨੂੰ।
ਇੱਥੇ ਇਹੀ ਇੱਥੇ ਇਹੀ ਪੰਗਾ ਰਹਿਣਾ ਸੰਧੂ ਸਾਹਿਬ ਕਿ ਇੱਕ ਤਾਂ ਜਿਹੜੀ ਵਿਹਲੀ ਲੇਬਰ ਹੈ ਉਹਦਾ ਮਨਸਰ ਸਾਰਾ ਆੜ੍ਹਤੀਏ ਸਿਰ ਆ ਜਾਣਾ, ਆੜ੍ਹਤੀਏ ਨੂੰ ਤਾਂ ਉਹਨਾਂ ਦਾ ਮੰਡੀ 'ਤੇ ਆਇਆ ਖਰਚ ਪੈ ਹੀ ਜਾਣਾ, ਭਾਵੇਂ ਕੰਮ ਆਵੇ ਭਾਵੇਂ ਨਾ ਆਵੇ।
ਜੀ ਜੀ ਪੈਂਦਾ ਪੈਣਾ ਜੀ, ਪੈਣਾ ਪੈਣਾ ਜੀ।
ਅੱਛਾ, ਆੜ੍ਹਤੀਏ ਨੂੰ ਜਦੋਂ ਖਰਚ ਜ਼ਿਆਦਾ ਪਿਆ ਤੇ ਆੜ੍ਹਤੀਆ ਫਿਰ ਕਿੱਥੇ ਪਾਊ? ਉਹ ਕਿਸਾਨਾਂ ਦੇ ਸੁੱਟੂ।
ਬਿਲਕੁਲ ਕਿਸਾਨ ਦੇ ਸਿਰ ਤੇ ਪੈਣਾ ਜੀ।
ਹਾਂਜੀ, ਤੇ ਜੇ ਕੋਈ ਫਸਲ ਕਿਸੇ ਦੀ ਖਰਾਬ ਹੋ ਗਈ, ਜਿਹੜੀ ਗਿੱਲੀ ਕਣਕ ਗੱਟਿਆਂ 'ਚ ਪਾਈ ਗਈ, ਉਹ ਜਿਹੜੀ ਹੁਮਸ ਮਾਰ ਗਈ, ਉਹਦਾ ਨੁਕਸਾਨ ਵੀ ਸਾਰਾ ਫਿਰ ਆੜ੍ਹਤੀਏ ਨੂੰ ਭਰਨਾ ਪੈਣਾ, ਜਾਂ ਜਿਹੜੇ ਇੰਸਪੈਕਟਰ ਖਰੀਦ ਕਰਨਗੇ ਉਹਨਾਂ ਨੂੰ ਭਰਨਾ ਪੈਣਾ।
ਜੀ ਜੀ ਬਿਲਕੁਲ।
ਇਸ ਕਰਕੇ ਇਹ ਸਾਨੂੰ ਸਾਰਿਆਂ ਨੂੰ ਵਿਚਾਰ ਇਹਦੇ ਤੇ ਕਰ ਲੈਣੀ ਚਾਹੀਦੀ ਹੈ। ਦੋ ਚਾਰ ਦਿਨ ਪੰਜ ਸੱਤ ਦਿਨ ਨਾਲ ਕੋਈ ਫਰਕ ਨਹੀਂ ਪੈਂਦਾ। ਕਣਕ ਨੂੰ ਪੂਰੀ ਚੰਗੀ ਤਰ੍ਹਾਂ ਪਕਾ ਕੇ ਵਢਾਓ, ਫਿਰ ਮੰਡੀ ਵਿੱਚ ਲੈ ਕੇ ਆਓ। ਤੇ ਮੇਰੇ ਖਿਆਲ ਦੇ ਵਿੱਚ ਤਾਂ
ਰੇਟ ਵੀ ਵਿਰਕ ਸਾਹਿਬ ਤਾਂ ਹੀ ਸਹੀ ਮਿਲੇਗਾ ਨਾ ਫਿਰ, ਜੇ ਕਣਕ ਸਹੀ ਹੋਏਗੀ ਤਾਂ,
ਬਿਲਕੁਲ ਜਿਹੜਾ ਸਰਕਾਰੀ ਰੇਟ ਤਾਂ ਸਾਡਾ ਤਾਂ ਹੀ ਪ੍ਰਾਪਤ ਸਾਨੂੰ ਹੋਣਾ ਨਾ ਜੀ ਉਹ
ਜੇ ਉਹਦੀ ਕੁਆਲਿਟੀ ਮੁਤਾਬਿਕ ਆਪਾਂ ਚੀਜ਼ ਦੇਵਾਂਗੇ।
ਕੁਆਲਿਟੀ। ਧੰਨਵਾਦ ਜੀ ਸਾਰਿਆਂ ਦਾ।